ਖੰਜਰ ਬਣ ਕੇ ਮਿਲੇ ਜਾਂ ਤਲਵਾਰ ਬਣ ਕੇ ਮਿਲੇ, ਬਹੁਤ ਘੱਟ ਲੋਕ ਦਿਲਦਾਰ ਬਣ ਕੇ ਮਿਲੇ। ਆਪਣਿਆਂ ਨੇ ਪਾਈਆਂ ਹਨ ਪੈਰਾਂ 'ਚ ਬੇੜੀਆਂ, ਤੇ ਦੁਸ਼ਮਣ ਕਈ ਗਲ ਦਾ ਹਾਰ ਬਣ ਕੇ ਮਿਲੇ। ਆਸ ਰੱਖੀ ਜਿਨ੍ਹਾਂ ਤੋਂ ਪਿਆਸ ਬੁਝਾਵਣ ਦੀ, ਆਸ ਰੱਖੀ ਜਿਨ੍ਹਾਂ ਤੋਂ ਪਿਆਸ ਬੁਝਾਵਣ ਦੀ, ਅਕਸਰ ਉਹ ਅੱਗ ਦਾ ਅੰਗਿਆਰ ਬਣ ਕੇ ਮਿਲੇ। ਖੰਜਰ ਬਣ ਕੇ ਮਿਲੇ ਜਾਂ ਤਲਵਾਰ ਬਣ ਕੇ ਮਿਲੇ, ਬਹੁਤ ਘੱਟ ਲੋਕ ਦਿਲਦਾਰ ਬਣ ਕੇ ਮਿਲੇ। ਕਿੰਨਾ ਕੁ ਚਿਰ ਰੱਖਦਾ ਕਾਇਮ ਵਜੂਦ ਆਪਣਾ, ਵਫ਼ਾਦਾਰ ਲੋਕ ਜਦ ਖੂੰਖਾਰ ਬਣ ਕੇ ਮਿਲੇ। ਕਦਮ ਕਦਮ ਤੇ ਜ਼ਾਲਮਾਂ ਵਟਾਇਆ ਦਿਲ, ਕਦਮ ਕਦਮ ਤੇ ਜ਼ਾਲਮਾਂ ਵਟਾਇਆ ਦਿਲ, ਮੁਹੱਬਤ ਦੇ ਪੁਜਾਰੀ ਠੇਕੇਦਾਰ ਬਣ ਕੇ ਮਿਲੇ। ਚਿਹਰੇ ਦੀ ਰੌਣਕ ਯਕੀਨਨ ਉੱਡ ਜਾਣੀ ਸੀ, ਚਿਹਰੇ ਦੀ ਰੌਣਕ ਕਿਰਪਾਲ ਉੱਡ ਜਾਣੀ ਸੀ, ਗ਼ਮਖ਼ਾਰ ਲੋਕ ਜਦ ਹਥਿਆਰ ਬਣ ਕੇ ਮਿਲੇ। ਖੰਜਰ ਬਣ ਕੇ ਮਿਲੇ ਜਾਂ ਤਲਵਾਰ ਬਣ ਕੇ ਮਿਲੇ, ਬਹੁਤ ਘੱਟ ਲੋਕ ਦਿਲਦਾਰ ਬਣ ਕੇ ਮਿਲੇ, ਬਹੁਤ ਘੱਟ ਲੋਕ ਦਿਲਦਾਰ ਬਣ ਕੇ ਮਿਲੇ।